ਦੇਖੋ ਜੀ, ਜੋ ਪਿੱਛੇ ਹੋਇਆ ਤੁਹਾਡੇ ਸਾਹਮਣੇ ਆ। ਡੈਮੋਕ੍ਰੇਸੀ ਦਾ ਕਾਣ ਕੀਤਾ ਗਿਆ। ਸਾਨੂੰ ਮੌਕਾ ਮਿਲਿਆ ਸੀ, 33 ਦੀਆਂ 33 ਪੰਚਾਇਤ ਸਮਿਤੀ ਨੋਮੀਨੇਸ਼ਨਸ ਕੀਤੀਆਂ, 4 zila parishad ਦੀਆਂ ਕੀਤੀਆਂ। ਉਹਨਾਂ ਨੇ ਜਦੋਂ ਦੇਖ ਲਿਆ ਵੀ ਇਹਨਾਂ ਦਾ ਮਾਹੌਲ ਇਹਨਾਂ ਦੇ ਹੱਕ 'ਚ ਹੈ, ਲੋਕਾਂ ਨੇ ਇਹਨਾਂ ਨੂੰ ਜਿਤਾ ਦੇਣਾ ਤੇ ਦੋਵੇਂ ਸਮਿਤੀ ਦੀਆਂ ਚੇਅਰਮੈਨੀਆਂ ਵੀ ਇਹਨਾਂ ਲੈ ਜਾਣੀਆਂ, ਇਹਨਾਂ ਨੂੰ ਘਬਰਾਹਟ ਇਸ ਗੱਲ ਦੀ ਹੋ ਗਈ ਵੀ ਸਾਡੀ ਇਹਦੇ 'ਚ ਬੇਇੱਜ਼ਤੀ ਬੜੀ ਹੋਣੀ, ਸਾਨੂੰ ਕਿਸੇ ਨੇ ਮੂੰਹ ਨਹੀਂ ਲਾਉਣਾ ਤੇ ਅਸੀਂ ਕੀ ਕਰੀਏ। ਔਰ ਇਹਨਾਂ ਨੂੰ ਫਿਰ ਮੁੜ ਕੇ ਜਿਹੜੀਆਂ ਰਿਪੋਰਟਾਂ ਮਿਲੀਆਂ ਇੰਟੈਲੀਜੈਂਸ ਦੀਆਂ ਵੀ, ਉਹਨਾਂ ਕਿਹਾ ਵੀ ਤੁਸੀਂ ਹਾਰਦੇ ਹੋ, ਤੁਸੀਂ ਜੇ ਕਾਗਜ਼ ਇਹਨਾਂ ਦੇ ਸਾਫ਼ ਕਰ ਸਕਦੇ ਹੋ ਤੇ ਕਰ ਦਿਓ। ਸਾਡੇ ਇਹਨਾਂ 11 6 ਹੈਗੀਆਂ ਅਜਨਾਲੇ ਸਮਿਤੀ ਦੀਆਂ, ਸੌਰੀ ਬਲਾਕ ਦੀਆਂ, ਤੇ 5 ਹੈਗੀਆਂ ਰਮਦਾਸ ਬਲਾਕ ਦੀਆਂ। ਇਹਨਾਂ ਨੇ ਸਾਫ਼ ਹੀ, ਉਸ ਦਿਨ ਵੀ ਮੈਂ ਗੱਲ ਕੀਤੀ ਸੀ, ਬਿਨਾਂ ਮੁਕਾਬਲਾ ਡਿਕਲੇਅਰ ਕੀਤੀਆਂ, ਸਿਰਫ ਇਸ ਕਰਕੇ ਕਿ ਸਾਡਾ ਚੇਅਰਮੈਨ ਬਣ ਜਾਏ। ਮੈਂ ਧਾਰੀਵਾਲ ਸਾਹਿਬ ਨੂੰ ਇੱਕ ਗੱਲ ਕਰਨਾ, ਜੇ ਤੁਹਾਡੇ 'ਚ ਦਮ ਸੀ ਨਾ ਤੇ ਵੋਟਾਂ ਰਾਹੀਂ ਤੁਸੀਂ ਲੈਂਦੇ ਨਾ, ਕਿਸੇ ਦੀ ਕੈਂਸਲ ਕਰਾਉਂਦੇ, ਤੁਹਾਨੂੰ ਵੀ ਪਤਾ ਲੱਗ ਜਾਣਾ ਸੀ ਵੀ ਤੁਹਾਡੇ ਜਿਹੜੇ ਸਰਪੰਚ ਨੇ ਉਹ ਕਿੰਨਾ ਕੁ ਕੰਮ ਕਰ ਰਹੇ ਨੇ। ਤੁਸੀਂ ਬੜੀ ਵੱਡੀ ਗਲਤੀ ਕੀਤੀ ਹੈ, ਇਹ ਗਲਤਫਹਿਮੀ 'ਚ ਸਾਰਾ ਕੁਝ ਰਹਿ ਗਿਆ, ਤੁਸੀਂ ਗਲਤਫਹਿਮੀ ਦਾ ਸ਼ਿਕਾਰ ਹੋ। ਤੁਸੀਂ ਵੇਖੋ ਤੁਹਾਡੇ 2027 ਦੇ ਵਿੱਚ ਹਾਲ ਕੀ ਹੋਣਾ। ਔਰ ਅੱਜ ਅਸੀਂ ਆਪਣੇ ਵਰਕਰ ਸਾਹਿਬਾਨਾਂ ਨੂੰ ਇੱਕ ਦਿਨ ਹੀ ਮਿਲਿਆ ਸੀ, ਕੱਲ੍ਹ ਦਾ ਮੈਸੇਜ ਲਾਇਆ, ਔਰ ਤੁਸੀਂ ਵੇਖ ਲੈਂਦੇ ਹੋ ਵੀ ਕਿਸ ਤਰੀਕੇ ਨਾਲ ਹੁੰਮ ਹੁਮਾ ਕੇ ਸਾਡੇ ਸਰਪੰਚ ਸਾਰੇ ਹੀ ਆਏ ਪਿੰਡਾਂ ਦੇ। ਉਹਨਾਂ ਨੂੰ ਇੱਕੋ ਗੱਲ ਕਹੀ ਵੀ ਬਾਈਕਾਟ ਮੀਨਸ ਟੋਟਲ ਬਾਈਕਾਟ, ਕਿਸੇ ਨੇ ਵੋਟ ਪਾਉਣ ਨਹੀਂ ਜਾਣਾ ਤੇ ਤੁਸੀਂ ਵੋਟਰ ਨੂੰ ਵੀ ਨਹੀਂ ਉਹ ਕਹਿਣਾ ਹੈ ਵੀ ਨਹੀਂ ਜਾਣਾ, ਤੁਸੀਂ ਆਪ ਤੇ ਤੁਸੀਂ ਡੱਕਣਾ ਹੀ ਹੈ, ਲੇਕਿਨ ਨਹੀਂ ਜਾਣਾ। ਤੇ ਬਾਕੀ ਵੀ ਜਿਹੜਾ ਮਾਹੌਲ ਆ ਉਸ ਨੂੰ ਇਹੋ ਜਿਹਾ ਬਣਾ ਦਿਓ ਵੀ ਇਹ ਅਗਾਂਹ ਤੋਂ ਕੋਈ ਵੀ ਵਿਅਕਤੀ, ਕੋਈ ਵੀ ਸੱਤਾਧਾਰੀ ਪਾਰਟੀ ਜਿਹੜੀ ਆ ਉਹ ਕਿਸੇ ਦੇ ਨਾਲ ਧੱਕਾ ਨਾ ਕਰੇ ਤੇ ਨਾ ਕਿਸੇ ਦੇ ਕਾਗਜ਼ ਜਿਹੜੇ ਉਹ ਰੱਦ ਕਰਾਏ। ਸੋ ਅਸੀਂ ਅੱਜ ਬਹੁਤ, ਤੁਸੀਂ ਵੀ ਵੇਖ ਲਿਆ ਜਿੱਡਾ ਵੱਡਾ ਇਕੱਠ ਸੀਗਾ, ਔਰ ਲੋਕਾਂ ਨੇ ਇਹੋ ਗੱਲ ਕਹੀ ਹੈ ਵੀ ਜੀ ਸਾਨੂੰ ਜੋ ਪਾਰਟੀ ਦਾ ਆਦੇਸ਼ ਹੈ, ਜੋ ਸਰਕਾਰੀਆ ਸਾਹਿਬ ਨਾਲ ਧੱਕਾ ਹੋਇਆ ਉਹਨਾਂ ਦੀ ਵਜ੍ਹਾ ਕਰਕੇ ਅਸੀਂ ਉਹਨਾਂ ਦੇ ਨਾਲ ਖਲੋਤੇ ਹਾਂ, ਪਾਰਟੀ ਦਾ ਹੁਕਮ ਮੰਨਦੇ ਪਾਰਟੀ ਦੇ ਨਾਲ ਖਲੋਤੇ ਹਾਂ ਔਰ ਅਸੀਂ ਟੋਟਲ ਬਾਈਕਾਟ ਕਰਾਂਗੇ। ਇਹ ਸਾਡਾ ਪ੍ਰੋਗਰਾਮ ਸੀ। ਦੇਖੋ ਜੀ, ਜੋ ਪਿੱਛੇ ਹੋਇਆ ਤੁਹਾਡੇ ਸਾਹਮਣੇ ਆ। ਡੈਮੋਕ੍ਰੇਸੀ ਦਾ ਕਾਣ ਕੀਤਾ ਗਿਆ। ਸਾਨੂੰ ਮੌਕਾ ਮਿਲਿਆ ਸੀ, 33 ਦੀਆਂ 33 ਪੰਚਾਇਤ ਸਮਿਤੀ ਨੋਮੀਨੇਸ਼ਨਸ ਕੀਤੀਆਂ, 4 zila parishad ਦੀਆਂ ਕੀਤੀਆਂ। ਉਹਨਾਂ ਨੇ ਜਦੋਂ ਦੇਖ ਲਿਆ ਵੀ ਇਹਨਾਂ ਦਾ ਮਾਹੌਲ ਇਹਨਾਂ ਦੇ ਹੱਕ 'ਚ ਹੈ, ਲੋਕਾਂ ਨੇ ਇਹਨਾਂ ਨੂੰ ਜਿਤਾ ਦੇਣਾ ਤੇ ਦੋਵੇਂ ਸਮਿਤੀ ਦੀਆਂ ਚੇਅਰਮੈਨੀਆਂ ਵੀ ਇਹਨਾਂ ਲੈ ਜਾਣੀਆਂ, ਇਹਨਾਂ ਨੂੰ ਘਬਰਾਹਟ ਇਸ ਗੱਲ ਦੀ ਹੋ ਗਈ ਵੀ ਸਾਡੀ ਇਹਦੇ 'ਚ ਬੇਇੱਜ਼ਤੀ ਬੜੀ ਹੋਣੀ, ਸਾਨੂੰ ਕਿਸੇ ਨੇ ਮੂੰਹ ਨਹੀਂ ਲਾਉਣਾ ਤੇ ਅਸੀਂ ਕੀ ਕਰੀਏ? ਔਰ ਇਹਨਾਂ ਨੂੰ ਫਿਰ ਮੁੜ ਕੇ ਜਿਹੜੀਆਂ ਰਿਪੋਰਟਾਂ ਮਿਲੀਆਂ ਇੰਟੈਲੀਜੈਂਸ ਦੀਆਂ ਵੀ, ਉਹਨਾਂ ਕਿਹਾ ਵੀ ਤੁਸੀਂ ਹਾਰਦੇ ਹੋ, ਤੁਸੀਂ ਜੇ ਕਾਗਜ਼ ਇਹਨਾਂ ਦੇ ਸਾਫ਼ ਕਰ ਸਕਦੇ ਹੋ ਤੇ ਕਰ ਦਿਓ। ਸਾਡੇ ਇਹਨਾਂ 11, 6 ਹੈਗੀਆਂ ਅਜਨਾਲੇ ਸੰਮਤੀ ਦੀਆਂ, ਸੌਰੀ ਬਲਾਕ ਦੀਆਂ, ਤੇ 5 ਹੈਗੀਆਂ ਰਮਦਾਸ ਬਲਾਕ ਦੀਆਂ। ਇਹਨਾਂ ਨੇ ਸਾਫ਼ ਹੀ, ਉਸ ਦਿਨ ਵੀ ਮੈਂ ਗੱਲ ਕੀਤੀ ਸੀ, ਬਿਨਾਂ ਮੁਕਾਬਲਾ ਡਿਕਲੇਅਰ ਕੀਤੀਆਂ, ਸਿਰਫ ਇਸ ਕਰਕੇ ਕਿ ਸਾਡਾ ਚੇਅਰਮੈਨ ਬਣ ਜਾਏ। ਮੈਂ ਧਾਰੀਵਾਲ ਸਾਹਿਬ ਨੂੰ ਇੱਕ ਗੱਲ ਕਰਨਾ, ਜੇ ਤੁਹਾਡੇ 'ਚ ਦਮ ਸੀ ਨਾ ਤੇ ਵੋਟਾਂ ਰਾਹੀਂ ਤੁਸੀਂ ਲੈਂਦੇ, ਨਾ ਕਿਸੇ ਦੀ ਕੈਂਸਲ ਕਰਾਉਂਦੇ। ਤੁਹਾਨੂੰ ਵੀ ਪਤਾ ਲੱਗ ਜਾਣਾ ਸੀ ਵੀ ਤੁਹਾਡੇ ਜਿਹੜੇ ਸਰਪੰਚ ਨੇ ਉਹ ਕਿੰਨਾ ਕੁ ਕੰਮ ਕਰ ਰਹੇ ਨੇ। ਤੁਸੀਂ ਬੜੀ ਵੱਡੀ ਗਲਤੀ ਕੀਤੀ ਹੈ, ਇਹ ਗਲਤਫਹਿਮੀ 'ਚ ਸਾਰਾ ਕੁਝ ਰਹਿ ਗਿਆ, ਤੁਸੀਂ ਗਲਤਫਹਿਮੀ ਦਾ ਸ਼ਿਕਾਰ ਹੋ। ਤੁਸੀਂ ਵੇਖੋ ਤੁਹਾਡੇ 2027 ਦੇ ਵਿੱਚ ਹਾਲ ਕੀ ਹੋਣਾ। ਔਰ ਅੱਜ ਅਸੀਂ ਆਪਣੇ ਵਰਕਰ ਸਾਹਿਬਾਨਾਂ ਨੂੰ ਇੱਕ ਦਿਨ ਹੀ ਮਿਲਿਆ ਸੀ, ਕੱਲ੍ਹ ਦਾ ਮੈਸੇਜ ਲਾਇਆ, ਔਰ ਤੁਸੀਂ ਵੇਖ ਲੈਂਦੇ ਹੋ ਵੀ ਕਿਸ ਤਰੀਕੇ ਨਾਲ ਹੁੰਮ ਹੁਮਾ ਕੇ ਸਾਡੇ ਸਰਪੰਚ ਸਾਰੇ ਹੀ ਆਏ ਪਿੰਡਾਂ ਦੇ। ਉਹਨਾਂ ਨੂੰ ਇੱਕੋ ਗੱਲ ਕਹੀ ਵੀ ਬਾਈਕਾਟ ਮੀਨਸ ਟੋਟਲ ਬਾਈਕਾਟ, ਕਿਸੇ ਨੇ ਵੋਟ ਪਾਉਣ ਨਹੀਂ ਜਾਣਾ ਤੇ ਤੁਸੀਂ ਵੋਟਰ ਨੂੰ ਵੀ ਨਹੀਂ ਉਹ ਕਹਿਣਾ ਹੈ ਵੀ ਨਹੀਂ ਜਾਣਾ, ਤੁਸੀਂ ਆਪ ਤੇ ਤੁਸੀਂ ਡੱਕਣਾ ਹੀ ਹੈ, ਲੇਕਿਨ ਨਹੀਂ ਜਾਣਾ। ਤੇ ਬਾਕੀ ਵੀ ਜਿਹੜਾ ਮਾਹੌਲ ਆ ਉਸ ਨੂੰ ਇਹੋ ਜਿਹਾ ਬਣਾ ਦਿਓ ਵੀ ਇਹ ਅਗਾਂਹ ਤੋਂ ਕੋਈ ਵੀ ਵਿਅਕਤੀ, ਕੋਈ ਵੀ ਸੱਤਾਧਾਰੀ ਪਾਰਟੀ ਜਿਹੜੀ ਆ ਉਹ ਕਿਸੇ ਦੇ ਨਾਲ ਧੱਕਾ ਨਾ ਕਰੇ ਤੇ ਨਾ ਕਿਸੇ ਦੇ ਕਾਗਜ਼ ਜਿਹੜੇ ਉਹ ਰੱਦ ਕਰਾਏ। ਸੋ ਅਸੀਂ ਅੱਜ ਬਹੁਤ, ਤੁਸੀਂ ਵੀ ਵੇਖ ਲਿਆ ਜਿੱਡਾ ਵੱਡਾ ਇਕੱਠ ਸੀਗਾ, ਔਰ ਲੋਕਾਂ ਨੇ ਇਹੋ ਗੱਲ ਕਹੀ ਹੈ ਵੀ ਜੀ ਸਾਨੂੰ ਜੋ ਪਾਰਟੀ ਦਾ ਆਦੇਸ਼ ਹੈ, ਜੋ ਸਰਕਾਰੀਆ ਸਾਹਿਬ ਨਾਲ ਧੱਕਾ ਹੋਇਆ ਉਹਨਾਂ ਦੀ ਵਜ੍ਹਾ ਕਰਕੇ ਅਸੀਂ ਉਹਨਾਂ ਦੇ ਨਾਲ ਖਲੋਤੇ ਹਾਂ, ਪਾਰਟੀ ਦਾ ਹੁਕਮ ਮੰਨਦੇ ਪਾਰਟੀ ਦੇ ਨਾਲ ਖਲੋਤੇ ਹਾਂ ਔਰ ਅਸੀਂ ਟੋਟਲ ਬਾਈਕਾਟ ਕਰਾਂਗੇ। ਇਹ ਸਾਡਾ ਪ੍ਰੋਗਰਾਮ ਸੀ। ਦੇਖੋ ਜੀ, ਜੋ ਪਿੱਛੇ ਹੋਇਆ ਤੁਹਾਡੇ ਸਾਹਮਣੇ ਆ, ਡੈਮੋਕ੍ਰੇਸੀ ਦਾ ਘਾਣ ਕੀਤਾ ਗਿਆ। ਸਾਨੂੰ ਮੌਕਾ ਮਿਲਿਆ ਸੀ, 33 ਦੀਆਂ 33 ਪੰਚਾਇਤ ਸਮਿਤੀ ਨੋਮੀਨੇਸ਼ਨਸ ਕੀਤੀਆਂ, 4 zila parishad ਦੀਆਂ ਕੀਤੀਆਂ। ਉਹਨਾਂ ਨੇ ਜਦੋਂ ਦੇਖ ਲਿਆ ਵੀ ਇਹਨਾਂ ਦਾ ਮਾਹੌਲ ਇਹਨਾਂ ਦੇ ਹੱਕ 'ਚ ਹੈ, ਲੋਕਾਂ ਨੇ ਇਹਨਾਂ ਨੂੰ ਜਿਤਾ ਦੇਣਾ ਤੇ ਦੋਵੇਂ ਸੰਮਤੀ ਦੀਆਂ ਚੇਅਰਮੈਨੀਆਂ ਵੀ ਇਹਨਾਂ ਲੈ ਜਾਣੀਆਂ। ਇਹਨਾਂ ਨੂੰ ਘਬਰਾਹਟ ਇਸ ਗੱਲ ਦੀ ਹੋ ਗਈ ਵੀ ਸਾਡੀ ਇਹਦੇ 'ਚ ਬੇਇੱਜ਼ਤੀ ਬੜੀ ਹੋਣੀ, ਸਾਨੂੰ ਕਿਸੇ ਨੇ ਮੂੰਹ ਨਹੀਂ ਲਾਉਣਾ ਤੇ ਅਸੀਂ ਕੀ ਕਰੀਏ? ਔਰ ਇਹਨਾਂ ਨੂੰ ਫਿਰ ਮੁੜ ਕੇ ਜਿਹੜੀਆਂ ਰਿਪੋਰਟਾਂ ਮਿਲੀਆਂ ਇੰਟੈਲੀਜੈਂਸ ਦੀਆਂ ਵੀ, ਉਹਨਾਂ ਕਿਹਾ ਵੀ ਤੁਸੀਂ ਹਾਰਦੇ ਹੋ, ਤੁਸੀਂ ਜੇ ਕਾਗਜ਼ ਇਹਨਾਂ ਦੇ ਸਾਫ਼ ਕਰ ਸਕਦੇ ਹੋ ਤੇ ਕਰ ਦਿਓ। ਸਾਡੇ ਇਹਨਾਂ 11, 6 ਹੈਗੀਆਂ ਅਜਨਾਲੇ ਸੰਮਤੀ ਦੀਆਂ, ਸੌਰੀ ਬਲਾਕ ਦੀਆਂ, ਤੇ 5 ਹੈਗੀਆਂ ਰਮਦਾਸ ਬਲਾਕ ਦੀਆਂ। ਇਹਨਾਂ ਨੇ ਸਾਫ਼ ਹੀ, ਉਸ ਦਿਨ ਵੀ ਮੈਂ ਗੱਲ ਕੀਤੀ ਸੀ, ਬਿਨਾਂ ਮੁਕਾਬਲਾ ਡਿਕਲੇਅਰ ਕੀਤੀਆਂ, ਸਿਰਫ ਇਸ ਕਰਕੇ ਕਿ ਸਾਡਾ ਚੇਅਰਮੈਨ ਬਣ ਜਾਏ। ਮੈਂ ਧਾਰੀਵਾਲ ਸਾਹਿਬ ਨੂੰ ਇੱਕ ਗੱਲ ਕਰਨਾ, ਜੇ ਤੁਹਾਡੇ 'ਚ ਦਮ ਸੀ ਨਾ ਤੇ ਵੋਟਾਂ ਰਾਹੀਂ ਤੁਸੀਂ ਲੈਂਦੇ, ਨਾ ਕਿਸੇ ਦੀ ਕੈਂਸਲ ਕਰਾਉਂਦੇ, ਤੁਹਾਨੂੰ ਵੀ ਪਤਾ ਲੱਗ ਜਾਣਾ ਸੀ ਵੀ ਤੁਹਾਡੇ ਜਿਹੜੇ ਸਰਪੰਚ ਨੇ ਉਹ ਕਿੰਨਾ ਕੁ ਕੰਮ ਕਰ ਰਹੇ ਨੇ। ਤੁਸੀਂ ਬੜੀ ਵੱਡੀ ਗਲਤੀ ਕੀਤੀ ਹੈ, ਇਹ ਗਲਤਫਹਿਮੀ 'ਚ ਸਾਰਾ ਕੁਝ ਰਹਿ ਗਿਆ, ਤੁਸੀਂ ਗਲਤਫਹਿਮੀ ਦਾ ਸ਼ਿਕਾਰ ਹੋ। ਤੁਸੀਂ ਵੇਖੋ ਤੁਹਾਡੇ 2027 ਦੇ ਵਿੱਚ ਹਾਲ ਕੀ ਹੋਣਾ। ਔਰ ਅੱਜ ਅਸੀਂ ਆਪਣੇ ਵਰਕਰ ਸਾਹਿਬਾਨਾਂ ਨੂੰ ਇੱਕ ਦਿਨ ਹੀ ਮਿਲਿਆ ਸੀ, ਕੱਲ੍ਹ ਦਾ ਮੈਸੇਜ ਲਾਇਆ, ਔਰ ਤੁਸੀਂ ਵੇਖ ਲੈਂਦੇ ਹੋ ਵੀ ਕਿਸ ਤਰੀਕੇ ਨਾਲ ਹੁੰਮ ਹੁਮਾ ਕੇ ਸਾਡੇ ਸਰਪੰਚ ਸਾਰੇ ਹੀ ਆਏ ਪਿੰਡਾਂ ਦੇ। ਉਹਨਾਂ ਨੂੰ ਇੱਕੋ ਗੱਲ ਕਹੀ ਵੀ ਬਾਈਕਾਟ ਮੀਨਸ ਟੋਟਲ ਬਾਈਕਾਟ, ਕਿਸੇ ਨੇ ਵੋਟ ਪਾਉਣ ਨਹੀਂ ਜਾਣਾ ਤੇ ਤੁਸੀਂ ਵੋਟਰ ਨੂੰ ਵੀ ਨਹੀਂ ਉਹ ਕਹਿਣਾ ਹੈ ਵੀ ਨਹੀਂ ਜਾਣਾ, ਤੁਸੀਂ ਆਪ ਤੇ ਤੁਸੀਂ ਡੱਕਣਾ ਹੀ ਹੈ, ਲੇਕਿਨ ਨਹੀਂ ਜਾਣਾ। ਤੇ ਬਾਕੀ ਵੀ ਜਿਹੜਾ ਮਾਹੌਲ ਆ ਉਸ ਨੂੰ ਇਹੋ ਜਿਹਾ ਬਣਾ ਦਿਓ ਵੀ ਇਹ ਅਗਾਂਹ ਤੋਂ ਕੋਈ ਵੀ ਵਿਅਕਤੀ, ਕੋਈ ਵੀ ਸੱਤਾਧਾਰੀ ਪਾਰਟੀ ਜਿਹੜੀ ਆ ਉਹ ਕਿਸੇ ਦੇ ਨਾਲ ਧੱਕਾ ਨਾ ਕਰੇ ਤੇ ਨਾ ਕਿਸੇ ਦੇ ਕਾਗਜ਼ ਜਿਹੜੇ ਉਹ ਰੱਦ ਕਰਾਏ। ਸੋ ਅਸੀਂ ਅੱਜ ਬਹੁਤ, ਤੁਸੀਂ ਵੀ ਵੇਖ ਲਿਆ ਜਿੱਡਾ ਵੱਡਾ ਇਕੱਠ ਸੀਗਾ, ਔਰ ਲੋਕਾਂ ਨੇ ਇਹੋ ਗੱਲ ਕਹੀ ਹੈ ਵੀ ਜੀ ਸਾਨੂੰ ਜੋ ਪਾਰਟੀ ਦਾ ਆਦੇਸ਼ ਹੈ, ਜੋ ਸਰਕਾਰੀਆ ਸਾਹਿਬ ਨਾਲ ਧੱਕਾ ਹੋਇਆ ਉਹਨਾਂ ਦੀ ਵਜ੍ਹਾ ਕਰਕੇ ਅਸੀਂ ਉਹਨਾਂ ਦੇ ਨਾਲ ਖਲੋਤੇ ਹਾਂ, ਪਾਰਟੀ ਦਾ ਹੁਕਮ ਮੰਨਦੇ ਪਾਰਟੀ ਦੇ ਨਾਲ ਖਲੋਤੇ ਹਾਂ ਔਰ ਅਸੀਂ ਟੋਟਲ ਬਾਈਕਾਟ ਕਰਾਂਗੇ। ਇਹ ਸਾਡਾ ਪ੍ਰੋਗਰਾਮ ਸੀ। ਦੇਖੋ ਜੀ, ਜੋ ਪਿੱਛੇ ਹੋਇਆ ਤੁਹਾਡੇ ਸਾਹਮਣੇ ਆ, ਡੈਮੋਕ੍ਰੇਸੀ ਦਾ ਘਾਣ ਕੀਤਾ ਗਿਆ। ਸਾਨੂੰ ਮੌਕਾ ਮਿਲਿਆ ਸੀ, 33 ਦੀਆਂ 33 ਪੰਚਾਇਤ ਸਮਿਤੀ ਨੋਮੀਨੇਸ਼ਨਸ ਕੀਤੀਆਂ, 4 zila parishad ਦੀਆਂ ਕੀਤੀਆਂ। ਉਹਨਾਂ ਨੇ ਜਦੋਂ ਦੇਖ ਲਿਆ ਵੀ ਇਹਨਾਂ ਦਾ ਮਾਹੌਲ ਇਹਨਾਂ ਦੇ ਹੱਕ 'ਚ ਹੈ, ਲੋਕਾਂ ਨੇ ਇਹਨਾਂ ਨੂੰ ਜਿਤਾ ਦੇਣਾ ਤੇ ਦੋਵੇਂ ਸਮਿਤੀ ਦੀਆਂ ਚੇਅਰਮੈਨੀਆਂ ਵੀ ਇਹਨਾਂ ਲੈ ਜਾਣੀਆਂ। ਇਹਨਾਂ ਨੂੰ ਘਬਰਾਹਟ ਇਸ ਗੱਲ ਦੀ ਹੋ ਗਈ ਵੀ ਸਾਡੀ ਇਹਦੇ 'ਚ ਬੇਇੱਜ਼ਤੀ ਬੜੀ ਹੋਣੀ, ਸਾਨੂੰ ਕਿਸੇ ਨੇ ਮੂੰਹ ਨਹੀਂ ਲਾਉਣਾ ਤੇ ਅਸੀਂ ਕੀ ਕਰੀਏ। ਔਰ ਇਹਨਾਂ ਨੂੰ ਫਿਰ ਮੁੜ ਕੇ ਜਿਹੜੀਆਂ ਰਿਪੋਰਟਾਂ ਮਿਲੀਆਂ ਇੰਟੈਲੀਜੈਂਸ ਦੀਆਂ ਵੀ, ਉਹਨਾਂ ਕਿਹਾ ਵੀ ਤੁਸੀਂ ਹਾਰਦੇ ਹੋ, ਤੁਸੀਂ ਜੇ ਕਾਗਜ਼ ਇਹਨਾਂ ਦੇ ਸਾਫ਼ ਕਰ ਸਕਦੇ ਹੋ ਤੇ ਕਰ ਦਿਓ। ਸਾਡੇ ਇਹਨਾਂ 11 6 ਹੈਗੀਆਂ ਅਜਨਾਲੇ ਸਮਿਤੀ ਦੀਆਂ, ਸੌਰੀ ਬਲਾਕ ਦੀਆਂ, ਤੇ 5 ਹੈਗੀਆਂ ਰਮਦਾਸ ਬਲਾਕ ਦੀਆਂ। ਇਹਨਾਂ ਨੇ ਸਾਫ਼ ਹੀ ਉਸ ਦਿਨ ਵੀ ਮੈਂ ਗੱਲ ਕੀਤੀ ਸੀ, ਬਿਨਾਂ ਮੁਕਾਬਲਾ ਡਿਕਲੇਅਰ ਕੀਤੀਆਂ, ਸਿਰਫ ਇਸ ਕਰਕੇ ਕਿ ਸਾਡਾ ਚੇਅਰਮੈਨ ਬਣ ਜਾਏ। ਮੈਂ ਧਾਰੀਵਾਲ ਸਾਹਿਬ ਨੂੰ ਇੱਕ ਗੱਲ ਕਰਨਾ, ਜੇ ਤੁਹਾਡੇ 'ਚ ਦਮ ਸੀ ਨਾ ਤੇ ਵੋਟਾਂ ਰਾਹੀਂ ਤੁਸੀਂ ਲੈਂਦੇ, ਨਾ ਕਿਸੇ ਦੀ ਕੈਂਸਲ ਕਰਾਉਂਦੇ, ਤੁਹਾਨੂੰ ਵੀ ਪਤਾ ਲੱਗ ਜਾਣਾ ਸੀ ਵੀ ਤੁਹਾਡੇ ਜਿਹੜੇ ਸਰਪੰਚ ਨੇ ਉਹ ਕਿੰਨਾ ਕੁ ਕੰਮ ਕਰ ਰਹੇ ਨੇ। ਤੁਸੀਂ ਬੜੀ ਵੱਡੀ ਗਲਤੀ ਕੀਤੀ ਹੈ, ਇਹ ਗਲਤਫਹਿਮੀ 'ਚ ਸਾਰਾ ਕੁਝ ਰਹਿ ਗਿਆ, ਤੁਸੀਂ ਗਲਤਫਹਿਮੀ ਦਾ ਸ਼ਿਕਾਰ ਹੋ। ਤੁਸੀਂ ਵੇਖੋ ਤੁਹਾਡੇ 2027 ਦੇ ਵਿੱਚ ਹਾਲ ਕੀ ਹੋਣਾ। ਔਰ ਅੱਜ ਅਸੀਂ ਆਪਣੇ ਵਰਕਰ ਸਾਹਿਬਾਨਾਂ ਨੂੰ ਇੱਕ ਦਿਨ ਹੀ ਮਿਲਿਆ ਸੀ, ਕੱਲ੍ਹ ਦਾ ਮੈਸੇਜ ਲਾਇਆ, ਔਰ ਤੁਸੀਂ ਵੇਖ ਲੈਂਦੇ ਹੋ ਵੀ ਕਿਸ ਤਰੀਕੇ ਨਾਲ ਹੁੰਮ ਹੁਮਾ ਕੇ ਸਾਡੇ ਸਰਪੰਚ ਸਾਰੇ ਹੀ ਆਏ ਪਿੰਡਾਂ ਦੇ। ਉਹਨਾਂ ਨੂੰ ਇੱਕੋ ਗੱਲ ਕਹੀ ਵੀ ਬਾਈਕਾਟ ਮੀਨਸ ਟੋਟਲ ਬਾਈਕਾਟ, ਕਿਸੇ ਨੇ ਵੋਟ ਪਾਉਣ ਨਹੀਂ ਜਾਣਾ ਤੇ ਤੁਸੀਂ ਵੋਟਰ ਨੂੰ ਵੀ ਨਹੀਂ ਉਹ ਕਹਿਣਾ ਹੈ ਵੀ ਨਹੀਂ ਜਾਣਾ ਤੁਸੀਂ, ਆਪ ਤੇ ਤੁਸੀਂ ਡੱਕਣਾ ਹੀ ਹੈ, ਲੇਕਿਨ ਨਹੀਂ ਜਾਣਾ ਤੇ ਬਾਕੀ ਵੀ ਜਿਹੜਾ ਮਾਹੌਲ ਆ ਉਸ ਨੂੰ ਇਹੋ ਜਿਹਾ ਬਣਾ ਦਿਓ ਵੀ ਇਹ ਅਗਾਂਹ ਤੋਂ ਕੋਈ ਵੀ ਵਿਅਕਤੀ, ਕੋਈ ਵੀ ਸੱਤਾਧਾਰੀ ਪਾਰਟੀ ਜਿਹੜੀ ਆ, ਉਹ ਕਿਸੇ ਦੇ ਨਾਲ ਧੱਕਾ ਨਾ ਕਰੇ ਤੇ ਨਾ ਕਿਸੇ ਦੇ ਕਾਗਜ਼ ਜਿਹੜੇ ਉਹ ਰੱਦ ਕਰਾਏ। ਸੋ ਅਸੀਂ ਅੱਜ ਬਹੁਤ, ਤੁਸੀਂ ਵੀ ਵੇਖ ਲਿਆ ਜਿੱਡਾ ਵੱਡਾ ਇਕੱਠ ਸੀਗਾ ਔਰ ਲੋਕਾਂ ਨੇ ਇਹੋ ਗੱਲ ਕਹੀ ਹੈ ਵੀ ਜੀ ਸਾਨੂੰ ਜੋ ਪਾਰਟੀ ਦਾ ਆਦੇਸ਼ ਹੈ, ਜੋ ਸਰਕਾਰੀਆ ਸਾਹਿਬ ਨਾਲ ਧੱਕਾ ਹੋਇਆ, ਉਹਨਾਂ ਦੀ ਵਜ੍ਹਾ ਕਰਕੇ ਅਸੀਂ ਉਹਨਾਂ ਦੇ ਨਾਲ ਖਲੋਤੇ ਹਾਂ, ਪਾਰਟੀ ਦਾ ਹੁਕਮ ਮੰਨਦੇ ਪਾਰਟੀ ਦੇ ਨਾਲ ਖਲੋਤੇ ਹਾਂ ਔਰ ਅਸੀਂ ਟੋਟਲ ਬਾਈਕਾਟ ਕਰਾਂਗੇ। ਇਹ ਸਾਡਾ ਪ੍ਰੋਗਰਾਮ ਸੀ।